ਬਾਬਾ ਰੁੱਖੜ ਦਾਸ ਜੀ ਦੇ ਸਥਾਨ ਤੇ ਪਿੰਡ ਸੇਖਾ ਕਲਾਂ, ਜੋ ਮੋਗਾ ਜ਼ਿਲ੍ਹੇ ਦਾ ਪਿੰਡ ਹੈ, ਇੱਥੇ ਹਰ ਸਾਲ ਜਿਹੜਾ ਸਾਲਾਨਾ ਸਮਾਗਮ ਹੈ, ਸਾਲਾਨਾ ਭੰਡਾਰਾ ਬਾਬਾ ਜੀ ਦਾ ਕਰਵਾਇਆ ਜਾਂਦਾ ਹੈ। ਸੋ ਉਸ ਸੰਬੰਧੀ ਅ, ਸਾਲਾਨਾ ਭੰਡਾਰਾ ਅ, ਬਹੁਤ ਥੋੜ੍ਹੇ ਦਿਨਾਂ ਤੱਕ ਇਸ ਜਗ੍ਹਾ ਤੇ ਹੋਣਾ ਹੈ। ਸੋ ਇਸ ਸਮੇਂ ਅ, ਸਮੇਂ ਅੱਜ ਜਿਹੜੀ ਪ੍ਰਬੰਧਕ ਕਮੇਟੀ ਤੇ ਇਸ ਨਗਰ ਦੀ ਸੰਗਤ ਹੈ, ਇਸ ਸਥਾਨ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ। ਸੋ ਅ, ਗੱਲਬਾਤ ਕਰਕੇ ਉਹਨਾਂ ਦੇ ਨ- ਉਹਨਾਂ ਕੋਲੋਂ ਜਾਣਦੇ ਹਾਂ ਕਿ ਇਹ ਸਮਾਗਮ ਹੈ ਬਾਬਾ ਜੀ ਦਾ ਜਿਹੜਾ ਸਾਲਾਨਾ ਭੰਡਾਰਾ ਹੈ, ਉਹ ਕਦੋਂ ਹੋ ਰਿਹਾ ਹੈ, ਕਿੰਨੀ ਤਰੀਕ ਹੈ, ਕਿਸ ਕਿਸ ਦਿਨ ਹੋਣਾ ਹੈ। ਸੋ ਅ, ਪ੍ਰਬੰਧਕ ਕਮੇਟੀ ਜਿਹੜੀ ਸਮੁੱਚੀ ਇਸ ਟਾਈਮ ਸਾਡੇ ਨਾਲ ਮੌਜੂਦ ਹੈ। ਸੋ ਗੱਲਬਾਤ ਕਰਕੇ ਉਹਨਾਂ ਤੋਂ ਜਾਣਦੇ ਹਾਂ ਕਿ ਬਾਬਾ ਜੀ ਦਾ ਜਿਹੜਾ ਸਾਲਾਨਾ ਭੰਡਾਰਾ ਹੈ ਉਹ ਕਿਸ ਦਿਨ ਹੋਵੇਗਾ ਤੇ ਉਸ ਦਿਨ ਕੀ ਪ੍ਰਬੰਧ ਹੋਣਗੇ। ਅ, ਸਾਡੇ ਨਾਲ ਨੇ ਇਸ ਟਾਈਮ ਕਮੇਟੀ ਦੇ ਅ, ਬਾਬਾ ਰੁੱਖੜ ਦਾਸ ਕਮੇਟੀ ਦੇ ਪ੍ਰਧਾਨ ਨੇ ਜਿਹੜੇ, ਅ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ ਅ, ਤੇਜਿੰਦਰ ਸਿੰਘ, ਕਿ ਅ, ਜਿਹੜੇ ਇਸ ਸਥਾਨ ਤੇ ਜਿਹੜੀਆਂ ਸੰਗਤਾਂ ਪਹੁੰਚਦੀਆਂ, ਆਪਾਂ ਜਿਹੜਾ ਦਿਨ ਤਰੀਕ ਥੋੜਾ ਬਾਅਦ ਚ ਪੁੱਛਦੇ ਹਾਂ ਅਗਲੇ ਪ੍ਰਬੰਧਕਾਂ ਨੂੰ। ਇਸ ਜਗ੍ਹਾ ਤੇ ਜਿਵੇਂ ਅਸੀਂ ਦੇਖਦੇ ਹਾਂ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ, ਸੋ ਉਸ ਦਿਨ ਜਿਹੜੇ ਅ, ਜਿਵੇਂ ਪ੍ਰਬੰਧ ਇੱਥੇ ਕੀਤੇ ਹੁੰਦੇ, ਪ੍ਰਬੰਧਾਂ ਅ, ਤੋਂ ਜਿਹੜੇ ਪ੍ਰਬੰਧ ਵੀ ਕਈ ਵਾਰ ਛੋਟੇ ਪੈ ਜਾਂਦੇ ਕਿਉਂਕਿ ਸੰਗਤਾਂ ਬੇਥਾਹ ਇੱਥੇ ਪਹੁੰਚਦੀਆਂ। ਸੋ ਸੰਗਤਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਇੱਕ ਸੁਨੇਹਾ ਜ਼ਰੂਰ ਹੈ ਪ੍ਰਧਾਨ ਜੀ ਦੇਣਾ ਚਾਹੁੰਦੇ ਹੈ, ਉਹ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਗੱਲਬਾਤ ਕਰਦੇ ਹਾਂ ਜੀ।
ਪਹਿਲਾਂ ਤਾਂ ਮੇਰੇ ਵੱਲੋਂ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਜਿਹੜਾ ਇਹ ਭੰਡਾਰਾ ਆਪਣੇ ਜੀ, ਇਹ ਸੋਲਾਂ ਤਰੀਕ ਦਿਨ ਸੋਮਵਾਰ ਨੂੰ ਹੋਣਾ ਜੀ।
ਜੀ।
ਅਤੇ ਉੱਦਣ ਸੰਗਤ ਬਹੁਤ ਆਉਂਦੀ ਆ, ਇਕੱਠ ਬਹੁਤ ਜ਼ਿਆਦਾ ਹੁੰਦਾ।
ਜੀ।
ਮੇਰੀ ਤਾਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਈ ਜਦੋਂ ਵੀ ਆਪਾਂ ਕੋਈ ਜਾਂ ਮਾਈਆਂ ਬੀਬੀਆਂ ਆਉਂਦੀਆਂ, ਆਪਣਾ ਕੀਮਤੀ ਸਮਾਨ ਵੀ ਨਾ ਲੈ ਕੇ ਆਉਣ ਨਾਲ।
ਹੂੰ ਹੂੰ
ਜੇ ਆਪਣੇ ਭਰਾ ਆ ਸਾਰੇ ਬਈ ਆਪਣੇ ਜਿਹੜੇ ਹੈਗੇ ਆ ਡਾਕੂਮੈਂਟ ਹੁੰਦੇ ਆ, ਨਾਲ ਪੈਸੇ ਡਾਕੂਮੈਂਟ ਲੈ ਕੇ ਨਾਲ ਆਉਂਦੇ ਆ, ਇੱਥੇ ਚੋਰੀ ਹੋ ਜਾਂਦੀ। ਇਕੱਠ ਬਹੁਤ ਜ਼ਿਆਦਾ ਹੁੰਦਾ, ਰਸ਼ ਵੀ ਜਾਣੀ ਹਾਂ ਬਹੁਤ ਜ਼ਿਆਦਾ ਹੋ ਜਾਂਦਾ।
ਰਸ਼ ਹੋ ਜਾਂਦਾ,
ਉਹਦੇ ਵਿੱਚ ਫਿਰ ਚੋਰੀ ਬਹੁਤ ਹੋਈ ਪਿੱਛੇ, ਪਿਛਲੀ ਵਾਰ ਵੀ ਡਾਕੂਮੈਂਟ ਕਈਆਂ ਦੇ ਕੱਢੇ ਗਏ, ਬਟੂਏ ਵੀ ਬਹੁਤ ਗਵਾਤੇ। ਬਸ ਇੰਨਾ ਧਿਆਨ ਰੱਖਣ ਵੀ ਆਪਦਾ ਸਮਾਨ, ਕੀਮਤੀ ਸਮਾਨ ਨਾ ਲੈ ਕੇ ਆਉਣ, ਉਹ ਲੋੜ ਅਨੁਸਾਰ ਲਿਆਉਣ ਜਿੰਨਾ ਵੀ ਜ਼ਰੂਰੀ ਆ ਉਹਨਾਂ।
ਸੋ ਪ੍ਰਧਾਨ ਜੀ ਨੇ ਜਿਹੜੀ ਸੰਗਤਾਂ ਨੂੰ ਜਿਹੜਾ ਇੱਕ ਖਾਸ ਸੁਨੇਹਾ ਦਿੱਤਾ ਹੈ, ਕਿਉਂਕਿ ਰਸ਼ ਅ, ਬੇਕਾਬੂ ਹੋ ਜਾਂਦਾ ਹੈ, ਸੋ ਉਹਦੇ ਵਿੱਚ ਕੋਈ ਮਾੜੇ ਅਨਸਰ ਵੀ ਵਿੱਚ ਆ ਜਾਂਦੇ ਆ। ਹਰ ਜਗ੍ਹਾ ਤੇ ਇਸ ਤਰ੍ਹਾਂ ਹੋ ਜਾਂਦਾ ਹੈ ਵੀ ਜਦੋਂ ਕੋਈ ਸੰਗਤ ਹੁੰਦੀ ਹੈ ਜਾਂ ਉੱਥੇ ਇਸ ਤਰ੍ਹਾਂ ਦੇ ਅਨਸਰ ਵੀ ਵਿੱਚ ਆ ਜਾਂਦੇ ਜਿਹੜੇ ਗਲਤ ਵਿੱਚ ਮਤਲਬ ਵੜ ਜਾਂਦੇ ਸੰਗਤਾਂ ਦੇ ਵਿੱਚ, ਤੇ ਉਸ ਸਮੇਂ ਜਿਹੜੀਆਂ ਮਾੜੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ। ਸੋ ਸੰਗਤਾਂ ਇਹ ਗੱਲ ਦਾ ਖਾਸ ਧਿਆਨ ਦੇਣ ਵੀ ਜਿਹੜੇ ਕੋਈ ਆਪਦੇ ਜ਼ਰੂਰੀ ਕਾਗਜ਼ਾਤ ਹੈ ਜਾਂ ਕੋਈ ਆਪਣਾ ਸੋਨਾ ਗਹਿਣਾ ਹੈ, ਉਹ ਸੰਗਤਾਂ ਇੱਥੇ ਨਾ ਪਾ ਕੇ ਆਉਣ। ਸੋ ਅ, ਜਿਹੜੇ ਅ, ਪ੍ਰਧਾਨ ਅ, ਆਮ ਆਦਮੀ ਪਾਰਟੀ ਦੇ ਅ, ਸੋਹੀ ਸਾਹਿਬ ਵੀ ਸਾਡੇ ਨਾਲ ਨੇ, ਦਰਸ਼ਨ ਸਿੰਘ ਜੀ, ਗੱਲਬਾਤ ਕਰਦੇ ਉਹਨਾਂ ਤੋਂ ਪੁੱਛਦੇ ਹਾਂ ਵੀ ਜਿਹੜਾ ਇਹ ਭੰਡਾਰਾ ਹੈ ਕਿਸ ਦਿਨ ਹੋਣਾ ਹੈ ਤੇ ਅ, ਜਿਹੜੇ ਹੈਗੇ ਆ ਦਿਨ ਤਰੀਕ ਉਹਨਾਂ ਤੋਂ ਜਾਣਦੇ ਹਾਂ ਆਪਾਂ।
ਹਾਂਜੀ।
ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦੀ ਜਗ੍ਹਾ ਤੇ ਜਿਹੜਾ ਸਾਲਾਨਾ ਭੰਡਾਰਾ ਹੁੰਦਾ ਨਾ ਜੀ, ਇਹ ਸੋਲਾਂ ਸਤੰਬਰ ਯਾਨੀ ਕਿ ਨੌਵਾਂ ਮਹੀਨਾ, ਦਿਨ ਸੋਮਵਾਰ, ਦੇਸੀ ਮਹੀਨਾ ਹੁੰਦਾ ਜਿਹੜਾ ਇੱਕ ਅੱਸੂ, ਇਹ ਇਸ ਦਿਨ ਹੋ ਰਿਹਾ ਹੈ।
ਜੀ, ਜੀ ਜੀ, ਜੀ।
ਤੇ ਬਾਕੀ ਤੁਸੀਂ ਦੱਸੋ ਕੀ ਕਹਿਣਾ।
ਜਿਹੜੇ ਇਸ ਦਿਨ ਆਪਾਂ ਸਮਾਗਮ ਕਰਨੇ ਆ ਇਸ ਦਿਨ ਵਾਸਤੇ, ਸੋ ਜਿਹੜੇ ਇਸ ਸਥਾਨ ਦੇ ਉੱਤੇ ਪ੍ਰਬੰਧ ਨੇ ਉਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਪ੍ਰਬੰਧ ਕਮੇਟੀ ਵੱਲੋਂ ਤੇ ਸੰਗਤਾਂ ਵੱਲੋਂ ਤਾਂ ਪੂਰਾ ਜ਼ੋਰ ਲੱਗਾ ਏ, ਪਰ ਸੰਗਤ ਜ਼ਿਆਦਾ ਆਉਂਦੀ ਇੱਥੇ, ਪ੍ਰਬੰਧ ਘੱਟ ਹੀ ਜਾਂਦੇ ਆ, ਨਿੱਕੇ ਪੈ ਜਾਂਦੇ ਪ੍ਰਬੰਧ।
ਜੀ,
ਤੇ ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਕਿਹਾ ਵੀ ਡਾਕੂਮੈਂਟ ਨਾ ਜਿਵੇਂ ਆਪਾਂ ਆਧਾਰ ਕਾਰਡ ਜਾਂ ਪੈਨ ਕਾਰਡ ਨਾਲ ਲਈ ਫਿਰਦੇ ਰਹਿੰਦੇ ਬਟੂਆਂ 'ਚ ਪਾ ਕੇ, ਉਹ ਪਿਛਲੀ ਵਾਰੀ ਬਹੁਤ ਪ੍ਰੋਬਲਮ ਆਈ ਸਾਨੂੰ ਇੱਥੇ, ਹਜੇ ਤੱਕ ਵੀ ਮੈਨੂੰ ਲੱਗਦਾ ਇੱਥੇ ਇੱਕ ਅੱਧੇ ਪਏ ਹੋਣਗੇ। ਫੇਸਬੁੱਕਾਂ 'ਤੇ ਆਪਾਂ ਪਾਉਂਦੇ ਹਾਂ ਜਾਂ ਤੁਹਾਡੇ ਰਾਹੀਂ ਆਪਾਂ ਮੀਡੀਆ ਰਾਹੀਂ ਕਰਦੇ ਹਾਂ ਆਪਾਂ, ਪਰ ਉਹ ਠੀਕ ਨਹੀਂ ਹੈ ਵੀ ਆਪਦੇ ਉਹ ਜ਼ਰੂਰ ਧਿਆਨ ਰੱਖਿਆ ਨਾ ਮੋਬਾਈਲਾਂ ਦਾ, ਆਧਾਰ ਕਾਰਡ, ਪੈਨ ਕਾਰਡ, ਕੋਈ ਡਾਕੂਮੈਂਟ ਨਾਲ ਨਾ ਲੈ ਕੇ ਆਇਓ। ਕੁਛ
ਜਿਹੜੇ ਜਿਹੜੇ ਪ੍ਰਬੰਧਾਂ ਦੀ ਆਪਾਂ ਗੱਲ ਕਰੀਏ ਤਾਂ ਉਸ ਦਿਨ ਵਾਸਤੇ ਜਿਵੇਂ ਮਤਲਬ ਕਮੇਟੀ ਵੱਲੋਂ ਵੀ ਕੋਈ ਜਿਹੜੇ ਕੋਈ ਖਾਸ ਆਪਣੇ ਵੱਲੋਂ ਬੰਦੇ ਉਸ ਦਿਨ ਲਾਏ ਜਾਂਦੇ ਜਾਂ ਕੋਈ ਪ੍ਰਸ਼ਾਸਨ ਵੱਲੋਂ ਵੀ ਇਸ ਤਰ੍ਹਾਂ ਦਾ ਸਹਿਯੋਗ ਲਿਆ ਜਾਂਦਾ?
ਹਾਂਜੀ, ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਹੋਊਗਾ ਤੇ ਪ੍ਰਾਈਵੇਟ ਸਿਕਿਉਰਿਟੀ ਵੀ ਲਈ ਜਾਂਦੀ ਹੈ ਆਪਣੇ ਤੋਂ, ਸੇਵਾਦਾਰ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸੇਵਾਦਾਰ ਤਾਂ ਆਪਣੇ ਬਾਹਲੇ ਸਾਫ਼ ਸੁਥਰੇ ਆ ਜੀ, ਜਿੱਥੇ ਖੜ੍ਹਾਤੇ ਉੱਥੇ ਖੜ੍ਹਨਗੇ, ਸੇਵਾਦਾਰਾਂ ਵੱਲੋਂ ਕੋਈ ਕਮੀ ਨਹੀਂ ਹੋਊਗੀ, ਨਾ ਕਮੇਟੀ ਵੱਲੋਂ ਕਮੀ ਹੋਊਗੀ। ਹਾਂਜੀ।
ਸੋ ਇਹਨਾਂ ਨੇ ਜਿਹੜਾ ਦਿਨ ਤਰੀਕ ਦੱਸੀ ਹੈ ਤੇ ਨਾਲ ਜਿਹੜੀ ਸੰਗਤਾਂ ਨੂੰ ਇਹ ਵੀ ਅਪੀਲ ਕੀਤੀ ਹੈ ਵੀ ਜਿਹੜੇ ਡਾਕੂਮੈਂਟ ਹੈ ਦੁਬਾਰਾ ਫਿਰ, ਕਿਉਂਕਿ ਜਿਹੜੇ ਰਸ਼ਾਂ ਦੇ ਵਿੱਚ ਇਹ ਅਕਸਰ ਘਟਨਾਵਾਂ ਵਾਪਰ ਜਾਂਦੀਆਂ। ਸੋ ਅਗਲੇ ਜਿਹੜੇ ਸਾਡੇ ਨਾਲ ਜਿਹੜੀ ਜਾਣਕਾਰੀ ਲਵਾਂਗੇ ਆਪਾਂ, ਸਿੱਧੂ ਸਾਹਿਬ ਨੇ ਸਾਡੇ ਨਾਲ ਸਮਾਜ ਸੇਵੀ। ਸੋ ਜਿਹੜੀਆਂ ਸੰਗਤਾਂ ਦੀ ਗੱਲ ਕਰਦੇ ਹਾਂ ਆਪਾਂ, ਜੇ ਇਸ ਸਥਾਨ ਦੇ ਸੰਗਤਾਂ ਦੀ ਗੱਲ ਕਰੀਏ ਤਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਸਥਾਨ ਜਿਹੜੇ ਇਸ ਸਥਾਨ ਦੀ ਕੀ ਮਹੱਤਤਾ ਹੈ ਤੇ ਸੰਗਤਾਂ ਕਿੱਥੋਂ ਕਿੱਥੋਂ ਇਸ ਸਮਾਗਮ ਦੇ ਵਿੱਚ ਪਹੁੰਚਦੀਆਂ।
ਧੰਨ ਧੰਨ ਬਾਬਾ ਰੁੱਖੜ ਦਾਸ ਤੇਰੀ ਸਦਾ ਹੀ ਜੈ। ਸੰਗਤਾਂ ਤਾਂ ਮਠਾੜੂ ਸਾਹਿਬ ਆਪਾਂ ਬਿਆਨ ਨਹੀਂ ਕਰ ਸਕਦੇ। ਕਈ ਤਾਂ ਇਹੋ ਜਿਹੇ ਵੀ ਸਾਡਾ ਆਹ ਜੋ ਪੋਸਟਰ ਵਿੱਚ ਲੈ ਕੇ ਨੰਬਰ ਲੈ ਲੈਂਦੇ ਆ, ਸਾਨੂੰ ਲਿਆਉਣੇ ਵੀ ਪੈਂਦੇ ਆ, ਉਹਨਾਂ ਨੂੰ ਰਾਹ ਦੱਸਣੇ ਪੈਂਦੇ ਆ। ਸੰਗਤਾਂ ਤਾਂ ਮਲੇਰਕੋਟਲਾ ਕੋਈ ਬਾਹਰੋਂ ਵੀ ਸੰਗਤਾਂ ਬਹੁਤ ਆਉਂਦੀਆਂ ਜੀ, ਹਰ ਸਾਲ ਹੀ ਆਉਂਦੀ ਹੈ। ਮੇਰਾ ਖਿਆਲ ਐਤਕੀ ਇੱਕੀਵਾਂ ਸਾਡਾ ਇਹ ਇਹ ਮਨਾ ਰਹੇ ਹਾਂ ਅਸੀਂ ਇੱਕੀ ਇਦੋਂ ਬਾਈ ਵੀਹ ਇਦੋਂ ਪਹਿਲਾਂ ਮਨਾ ਲਈ, ਇੱਕੀਵਾਂ ਪ੍ਰੋਗਰਾਮ ਹੈ ਇਹ।
ਜੀ,
ਅਤੇ ਹਰ ਸਾਲ ਹੀ ਸੰਗਤ ਦਾ ਤਾਂ ਕੋਈ ਅੰਤ ਨਹੀਂ ਰਹਿੰਦਾ।
ਜੀ,
ਜਿਵੇਂ ਪ੍ਰਧਾਨ ਸਾਹਿਬ ਨੇ ਡਾਕੂਮੈਂਟ ਬਾਰੇ ਦੱਸਿਆ, ਕੋਈ ਸਾਨੂੰ ਡਾਕੂਮੈਂਟਾਂ ਦਾ ਫਾਇਦਾ ਵੀ ਹੋ ਜਾਂਦਾ ਕਿਉਂਕਿ ਇੱਥੇ ਦਾਰੂ ਦਾ ਸੇਵਨ ਹੁੰਦਾ, ਬਾਬੇ ਦੇ ਦਾਰੂ ਚੜ੍ਹਦੀ ਹੈ, ਤੇ ਰਾਤ ਨੂੰ ਕਈਆਂ ਬੰਦਿਆਂ ਦਾ ਪਤਾ ਨਹੀਂ ਲੱਗਦਾ ਸਾਨੂੰ, ਉਹ ਸ਼ਰਾਬੀ ਪਏ ਹੁੰਦੇ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਚੱਕ ਕੇ, ਕਈ ਵਾਰੀ ਉਹ ਡਾਕੂਮੈਂਟ ਸਾਡੀ ਮਦਦ ਕਰ ਦਿੰਦੇ ਆ ਕਿਉਂਕਿ ਉਹ ਤੋਂ ਪਤਾ ਲੱਗ ਜਾਂਦਾ ਫਲਾਣੇ ਪਿੰਡ ਦਾ ਬੰਦਾ ਹੈ। ਫਿਰ ਪ੍ਰਸ਼ਾਸਨ ਵੀ ਹੁੰਦਾ, ਸਾਡੇ ਪਿੰਡ ਦੇ ਬੰਦੇ ਵੀ ਬਹੁਤ ਸੇਵਾਦਾਰ, ਬਹੁਤ ਸੇਵਾ ਕਰਦੇ ਆ, ਬਾਹਰਲੇ ਪਿੰਡਾਂ ਦੇ ਬੰਦੇ ਵੀ ਸੇਵਾ ਕਰਦੇ ਆ, ਫਿਰ ਉਹ ਸਾਡੇ ਨਾਲ ਸਾਡੀ ਮਦਦ ਕਰਦੇ। ਰਾਤ ਨੂੰ ਫਿਰ ਕਈ ਕੈਂਟਰ 'ਤੇ ਉਹਨਾਂ ਨੂੰ ਲਿਜਾ ਕੇ ਘਰੇ ਛੱਡ ਕੇ ਆਉਣਾ ਪੈਂਦਾ ਜੀ। ਇਸ ਕਰਕੇ ਡਾਕੂਮੈਂਟ ਦਾ ਜੇ ਪ੍ਰਧਾਨ ਸਾਹਿਬ ਨੇ ਦੱਸਿਆ ਨੁਕਸਾਨ ਤਾਂ ਹੁੰਦਾ ਹੈ, ਕੋਈ ਇਹੋ ਜਿਹੇ ਗਲਤ ਅਨਸਰ ਹੁੰਦੇ ਬਟੂਆ ਮਾਰ ਲੈਂਦੇ ਆ ਜਾਂ ਕਿਵੇਂ ਆ, ਜਿਵੇਂ ਇਹਨਾਂ ਨੇ ਦੱਸਿਆ ਵੀ ਉਹ ਨਾ ਲਿਆਉਣ। ਅਤੇ ਬਾਕੀ ਲੰਗਰ ਦੀ ਕੋਈ ਪਰਵਾਹ ਨਹੀਂ, ਜਲੇਬੀਆਂ ਦਾ ਟੁੱਟ ਲੰਗਰ ਚੱਲਦਾ ਹੈ, ਸਾਰੇ ਲੰਗਰ ਚੱਲਦੇ ਆ, ਗਾਉਣ ਵਾਲੇ ਆ।
ਜੀ, ਜਿਹੜੇ ਜਿਹੜੇ ਆਪਾਂ ਗੱਲ ਕਰ ਲਈਏ, ਅ, ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਹੈ, ਅ, ਜਿਵੇਂ ਮੈਂ ਪਿਛਲੇ ਸਮਾਗਮ 'ਚ ਵੇਖਿਆ ਸੀਗਾ ਕਿ ਉਹ ਸਮਾਗਮ ਦੇ ਵਿੱਚ ਜਿਹੜੀ ਵਿਦੇਸ਼ ਤੋਂ ਵੀ ਸੰਗਤ ਪਹੁੰਚੀ ਸੀ। ਸੋ ਇਸ ਸਥਾਨ ਦੀ ਜਿਹੜੀ ਮੇਨ ਮੁੱਖ ਮਹੱਤਤਾ ਕੀ ਹੈ, ਕੀ ਕਹਿਣਾ ਚਾਹੁੰਦੇ?
ਇੱਥੇ ਜੀ ਲੋਕਾਂ ਨੂੰ ਆਏ ਆ ਵੀ ਜਿਵੇਂ ਵਿਸ਼ਵਾਸ ਵਿਸ਼ਵਾਸ ਬਹੁਤ ਜ਼ਿਆਦਾ ਲੋਕਾਂ ਨੂੰ ਵਿਸ਼ਵਾਸ ਕੀ ਹੈ, ਮਤਲਬ ਸਰੋਂ ਜਮਾਉਣ ਵਾਲੀ ਗੱਲ ਹੈ, ਕਿਉਂਕਿ ਅਸੀਂ ਆਪ ਦੇਖਿਆ ਇੱਥੇ ਜੇ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਤੇ ਤਾਂ ਲੋਕਾਂ ਦਾ ਵਿਸ਼ਵਾਸ ਵੱਧਿਆ ਤੇ ਸਾਰੇ ਵਿਦੇਸ਼ ਤੋਂ ਬਹੁਤ ਆਉਂਦੇ ਆ।
ਹੂੰ ਜੀ।
ਲੁਧਿਆਣੇ ਤੋਂ ਮੈਨੂੰ ਫੋਨ ਕੀਤਾ ਉਹਨਾਂ ਨੇ, ਪੁੱਛਿਆ, ਇੱਕ ਪੋਸਟਰ ਤੇ ਨੰਬਰ ਸੀ ਮੇਰਾ, ਉਹਨਾਂ ਨੇ ਪੁੱਛਿਆ ਜੀ ਐਂ ਕਰਕੇ ਅਸੀਂ ਜਾਣਾ। ਮੈਂ ਕਿਹਾ ਤੁਸੀਂ ਆ ਜਾਓ, ਵੀ ਸੇਖੇ ਤੱਕ ਦਾ ਰਸਤਾ ਹੈਗਾ, ਬੱਸਾਂ ਆਉਂਦੀਆਂ, ਉਦੋਂ ਗਾਂਹ ਨਹੀਂ ਜਾਂਦਾ ਵਹੀਕਲ। ਫਿਰ ਮੈਂ ਆਪਦੀ ਗੱਡੀ ਤੋਂ ਉਹਨਾਂ ਨੂੰ ਇੱਥੇ ਲੈ ਕੇ ਆਇਆ ਤੇ ਉਹਨਾਂ ਨੇ ਜਾਣੀ ਬਹੁਤ ਧੰਨਵਾਦ ਕੀਤਾ। ਲੋਕ ਆਏ ਜਾਣੀ ਦੂਰੋਂ, ਨੰਬਰ ਪੜ੍ਹ ਕੇ ਮਦਦ ਮੰਗਦੇ ਆ। ਕਈਆਂ ਬੰਦਿਆਂ ਨੂੰ ਸਥਾਨ ਦਾ ਪਤਾ ਨਹੀਂ, ਕਿਉਂਕਿ ਤਿੰਨਾਂ ਚੌਂ ਪਿੰਡਾਂ ਦੇ ਵਿਚਾਲੇ ਸਥਾਨ ਹੈ, ਕੋਈ ਮੇਨ ਰੋਡ ਤੇ ਸਥਾਨ ਨਹੀਂ ਗਾ। ਫਿਰ ਕਈਆਂ ਲੋਕਾਂ ਨੂੰ ਪਤਾ ਨਹੀਂ, ਫਿਰ ਐਂ ਕਰਕੇ ਫੋਨ ਕਰਕੇ ਪਤਾ ਕਰਦੇ ਆ। ਜਾਣੀ ਸੰਗਤ ਦਾ ਕੋਈ, ਬਾਕੀ ਲੰਗਰ ਦਾ ਕੋਈ ਨਹੀਂ, ਛੋਲੇ ਪੂੜੀਆਂ ਦਾ ਲੰਗਰ, ਜਲੇਬੀਆਂ ਦਾ ਲੰਗਰ, ਉਹ ਟੁੱਟ ਹੀ ਵਰਦਾ ਜੀ, ਇੱਥੇ ਕੋਈ ਪਰਵਾਹ ਨਹੀਂ।
ਜਿਹੜੇ ਜਿਹੜੇ ਜਿਹੜਾ ਇਹ ਸਥਾਨ ਹੈ, ਇੱਕ ਵਾਰ ਅ, ਜਿਹੜੀ ਸੰਗਤ ਦੇਸ਼ ਵਿਦੇਸ਼ ਦੇ ਵਿੱਚ ਵੀ ਆਪਣੀ ਇਸ ਖਬਰ ਨੂੰ ਦੇਖੇਗੀ, ਇਸ ਸਥਾਨ ਦੀ ਜਿਹੜੀ ਮੇਨ ਜਿਹੜੀ ਲੋਕੇਸ਼ਨ ਹੈ ਉਹ ਅ, ਸ਼ਹਿਰਾਂ ਦੇ ਵਿੱਚੋਂ ਇੱਕ ਵਾਰ ਜ਼ਰੂਰ ਦੱਸਿਓ ਵੀ ਜਿਹੜੇ ਸ਼ਹਿਰ ਤੋਂ ਕਿੱਥੋਂ ਇਹ ਇਹ ਜਿਹੜੀ ਜਗ੍ਹਾ ਕਿੱਥੇ ਪੈਂਦੀ ਹੈ।
ਇਹ ਦੇਖੋ ਜੀ, ਨਿਹਾਲ ਸਿੰਘ ਵਾਲਾ, ਕੋਟਕਪੂਰਾ, ਮੋਗਾ ਤੇ ਇਹਨਾਂ ਪਿੰਡਾਂ ਦੇ ਵਿਚਾਲੇ ਜਿਹਾ ਆ ਜਾਂਦਾ ਹੈ। ਹਾਂ, ਠੱਠੀ ਭਾਈ ਦੇ ਨਾਲ, ਠੱਠੀ ਭਾਈ, ਬੰਬੀਹਾ, ਸੇਖਾ ਕਲਾਂ ਦੇ ਵਿਚਾਲੇ ਆ ਜਾਂਦਾ। ਸਮਾਲਸਰ ਤੋਂ ਮੇਨ ਰੋਡ ਆਉਂਦਾ ਹੈ, ਉਧਰੋਂ ਬਾਜੇਖਾਨੇ ਤੋਂ ਵੀ ਆਉਂਦਾ ਹੈ, ਭਗਤੇ ਤੋਂ ਵੀ ਆ ਜਾਂਦਾ ਜੀ। ਇਹ ਸਾਡੇ ਪਿੰਡਾਂ ਦੇ ਵਿਚਾਲੇ ਜੇ ਪੈ ਜਾਂਦਾ। ਅਗਰ ਕਿਸੇ ਨੂੰ ਪ੍ਰੋਬਲਮ ਆ, ਸਾਡਾ ਪੋਸਟਰ ਤੇ ਨੰਬਰ ਆ, ਪ੍ਰਧਾਨ ਸਾਹਿਬ ਦਾ ਨੰਬਰ ਹੈ, ਸਾਨੂੰ ਫੋਨ ਲਾਉਣਾ, ਸਾਡੀ ਕੰਪਨੀ ਕਮੇਟੀ ਹੈਲਪ ਕਰੂਗੀ ਉਹਨਾਂ ਦੀ ਫੁੱਲ ਜੀ ਇੱਥੋਂ ਤੱਕ ਪਹੁੰਚਾਉਣ ਵਾਸਤੇ।
ਸੋ ਫੌਜੀ ਸਾਹਿਬ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਇਸ ਸਥਾਨ ਤੇ ਕਿਸ ਤਰ੍ਹਾਂ ਜਿਹੜੀ ਸੰਗਤ ਪਹੁੰਚੂ ਤੇ ਉਹ ਲੋਕੇਸ਼ਨ ਵੀ ਨਾਲ ਦੱਸੀ ਹੈ। ਸੇ ਜਿਹੜੇ ਅ, ਜਿਹੜੇ ਲੰਗਰ ਦੇ ਪ੍ਰਬੰਧ ਨੇ, ਕਿਉਂਕਿ ਸੰਗਤਾਂ ਇੱਥੇ ਸਵੇਰ ਤੋਂ ਹੀ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ, ਸੋ ਕਿਸ ਤਰ੍ਹਾਂ ਦੇ ਲੰਗਰਾਂ ਦੇ ਪ੍ਰਬੰਧ ਅ, ਕੀਤੇ ਨੇ ਬਾਈ ਜੀ ਤੋਂ ਜਾਣਦੇ ਹਾਂ ਕਿ ਸਵੇਰ ਤੋਂ ਜੇ ਜਿਹੜੀ ਸੰਗਤ ਇੱਥੇ ਪਹੁੰਚੂਗੀ ਉਹਨਾਂ ਵਾਸਤੇ ਲੰਗਰਾਂ ਦੇ ਜਾਂ ਦੁਪਹਿਰ ਸਮੇਂ ਕੀ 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 ਪ੍ਰਬੰਧ ਨੇ।
ਧੰਨ ਧੰਨ ਬਾਬਾ ਰੁੱਖੜ ਦਾਸ ਦੀ ਜੈ। ਸੰਗਤਾਂ ਵਾਸਤੇ ਲੰਗਰ ਦੇ ਪ੍ਰਬੰਧ ਜੀ ਦੋ ਦਿਨ ਪਹਿਲਾਂ ਜਲੇਬੀ ਬਣਨੀ ਸ਼ੁਰੂ ਹੋ ਜਾਂਦੀ ਹੈ ਇਹ ਸੰਭਾਲ ਕੀਤੀ ਜਾਂਦੀ ਹੈ।
ਜੀ।
ਜੇ ਉਦੋਂ ਹੀ ਸ਼ੁਰੂ ਕਰਦੇ ਆ ਤਾਂ ਫਿਰ ਉਸ ਚੀਜ਼ ਦੀ ਕਮੀ ਆਉਂਦੀ ਹੈ, ਇਸ ਕਰਕੇ ਦੋ ਦਿਨ ਪਹਿਲਾਂ ਹੀ ਲੰਗਰਾਂ ਦਾ ਪ੍ਰਬੰਧ ਸ਼ੁਰੂ ਕੀਤਾ ਜਾਂਦਾ ਹੈ।
ਜੀ।
ਅਤੇ ਜਿਹੜਾ ਬਾਬਾ ਰੁੱਖੜ ਦਾਸ ਜੀ ਦੀ ਜਗ੍ਹਾ ਹੈ, ਇਹ ਬਾਬਾ ਰੁੱਖੜ ਦਾਸ ਜੀ ਬਚਪਨ ਦੇ ਵਿੱਚ ਪਿੰਡ ਸੇਖਾ ਕਲਾਂ ਆਏ ਛੋਟੀ ਉਮਰ ਦੇ ਵਿੱਚ, ਸਾਡੇ ਦਾਦਾ ਜੀ ਨੇ ਦੱਸਦੇ ਹੁੰਦੇ ਸੀਗੇ।
ਜੀ।
ਉਹ ਆਂਦੇ ਵੀ ਇਹ ਜਦੋਂ ਡਾਲੀ ਜਾਂਦੇ ਸੀ ਨਗਰ ਦੇ ਵਿੱਚ, ਅਲਫ ਨੰਗੇ ਜਾਂਦੇ ਸੀ ਕਿਉਂਕਿ ਸਾਧੂ ਰੂਪ ਹੋਣ ਕਰਕੇ ਇਹਨਾਂ ਨੂੰ ਤਾਂ ਮਰਦ ਵੀ ਉਹੀ ਸੀ, ਜਨਾਨੀ ਵੀ ਉਹੀ ਚੀਜ਼ ਸੀ, ਕਿਉਂ ਮਨ ਸੱਚਾ ਸੀਗਾ।
ਜੀ।
ਉਦੋਂ ਬਾਅਦ ਜਦੋਂ ਪਿੰਡ ਦੇ ਮੋਹਤਬਰ ਬੰਦਿਆਂ ਨੇ ਜਾ ਕੇ ਇਹਨਾਂ ਦੇ ਗੁਰੂ ਨੂੰ ਕਿਹਾ ਵੀ ਮਹਾਰਾਜ ਜੀ ਵੀ ਘਰਾਂ ਦੇ ਵਿੱਚ <coughs> ਮਾਈਆਂ ਬੀਬੀਆਂ ਹੁੰਦੀਆਂ ਤੇ ਵੀ ਤੁਸੀਂ ਇਹਨਾਂ ਕੋਈ ਪਰਦਾ ਰੱਖਿਆ ਕਰਨ, ਉਹਨੇ ਵੀ ਤੁਸੀਂ ਨਾ ਆਖਿਓ, ਕੱਲ੍ਹ ਨੂੰ ਤੁਸੀਂ ਫੁਲਕਾਰੀ ਲੈ ਕੇ ਆ ਜਾਓ।
ਵਿਚਾਲਿਓਂ ਪਾੜ ਲਿਆ ਫੁਲਕਾਰੀ। ਜਦੋਂ ਇਹ ਆਪਦਾ ਇਹ ਭਜਨ ਕਰਨ ਲੱਗੇ, ਅਸੀਂ ਤੁਹਾਨੂੰ ਇਸ਼ਾਰਾ ਕਰਾਂਗੇ, ਉਦੋਂ ਉਹਦੇ ਗਲ ਦੇ ਵਿੱਚ ਫੁਲਕਾਰੀ ਪਾ ਦਿਓ ਤੁਸੀਂ।
ਜੀ।
ਦੂਸਰੇ ਦਿਨ ਐਵੇਂ ਹੀ ਹੋਇਆ, ਜੋ ਮੋਹਤਵਾਰ ਬੰਦੇ ਸੀਗੇ ਉਸ ਜਗ੍ਹਾ ਤੇ ਫੁਲਕਾਰੀ ਲੈ ਕੇ ਜਾ ਵੜੇ। ਜਦੋਂ ਡਾਲੀ ਕਰਕੇ ਆਪਦੀ ਭਗਤੀ ਦੇ ਵਿੱਚ ਲੀਨ ਹੋ ਗਿਆ ਜਾ ਕੇ, ਉਹਨੇ ਇਸ਼ਾਰਾ ਕੀਤਾ ਤੇ ਉਹਨਾਂ ਨੇ ਫੁਲਕਾਰੀ ਦੇ ਗਲ 'ਚ ਪਾਤੀ ਤੇ ਛੱਡ ਨੇ ਖੜੇ ਹੋ ਗਏ। ਇਹਨਾਂ ਦੇ ਗੁਰੂਆਂ ਦਾ ਹੀ ਬੱਚਾ ਮਾੜਾ ਵਚਨ ਨਹੀਂ ਬੋਲਣਾ ਕੋਈ, ਚੁੱਪ ਕਰਕੇ ਖੜ ਗਏ। ਉਹਦੇ ਘਰ ਨਗਰ ਦੇ ਵਿੱਚ ਜਾਣਾ, ਮਾਈਆਂ ਬੀਬੀਆਂ ਹੁੰਦੀਆਂ, ਪਰਦਾ ਕਰ ਲਿਆ ਕਰ, ਆਂਦਾ ਸੀ ਸੱਤ ਬਚਨ। ਉਸ ਤੋਂ ਇਹਨਾਂ ਨੇ ਜਾਣੀ ਚੋਲਾ ਪਹਿਨਣਾ ਸ਼ੁਰੂ ਕੀਤਾ। ਪਹਿਲਾਂ ਅਲਫੀ ਹੁੰਦੇ ਸੀ।
ਸੋ ਅ, ਬਾਬਾ ਜੀ ਦੇ ਇਸ ਸਥਾਨ ਬਾਰੇ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹ ਇਸ ਸਥਾਨ ਤੇ ਜਦੋਂ ਆਏ ਤਾਂ ਉਸ ਸਮੇਂ ਉਹ ਮਤਲਬ ਨਗਰ ਦੇ ਵਿੱਚ ਜਿਹੜੇ ਹੈਗੇ ਹੈ ਨਗਨ ਹੀ ਜਾਇਆ ਕਰਦੇ ਸੀਗੇ। ਸੋ ਉਹਨਾਂ ਬਾਰੇ ਹੋਰ ਜਾਣਕਾਰੀ ਅ, ਜਿਹੜੀ ਹੈਗੀ ਹੈ ਪ੍ਰਾਪਤ ਕਰਦੇ ਹਾਂ ਕਿ ਉਹ ਲਗਭਗ ਕਿੰਨੇ ਸਾਲ ਪਹਿਲਾਂ ਇਹ ਸਥਾਨ ਜਿਹੜਾ ਹੈਗਾ ਹੈ, ਅ, ਜਿਹੜਾ ਇਹ ਸਥਾਨ ਬਣਦਾ ਹੈ, ਇਹ ਕਿੰਨੇ ਕਿੰਨੇ ਸਾਲ ਪਹਿਲਾਂ ਬਣਦਾ ਹੈ, ਜਾਂ ਮਤਲਬ ਅ, ਇਸ ਜਿਹੜੀ ਸਥਾਨ ਦੀ ਕ- ਕਮੇਟੀ ਹੈ ਜਾਂ ਉਹ ਹੋਰ ਕੀ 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 ਕਾਰਜ ਕਰਦੀ ਹੈ, ਕਿਸ ਤਰ੍ਹਾਂ ਦੇ ਉਹ ਮਤਲਬ ਨਗਰ ਦੇ ਵਿੱਚ ਸੇਵਾਵਾਂ ਚੱਲਦੀਆਂ, ਕੀ ਕੀ ਕਾਰਜ ਨੇ ਉਹਨਾਂ ਦੇ?
ਸਾਡੀ ਕਮੇਟੀ ਵੱਲੋਂ ਜੀ ਕਿਸੇ ਵੀ ਗਰੀਬ ਦੀ ਲੜਕੀ ਦਾ ਵਿਆਹ ਹੋਵੇ, ਗਿਆਰਾਂ ਹਜ਼ਾਰ ਰੁਪਈਆ ਉਹਨੂੰ ਦਾਨ ਦਿੱਤਾ ਜਾਂਦਾ, ਕੰਨਿਆ ਦਾਨ ਦਿੱਤਾ ਜਾਂਦਾ ਜੀ। ਬਾਕੀ ਹੋਰ ਵੀ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸੇ ਨੂੰ ਉਸ ਨੂੰ ਲੋੜ ਮੁਤਾਬਕ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਸੱਤ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਜਿੰਨਾ ਵੀ ਕਮੇਟੀ ਤੋਂ ਸਰਦਾ ਵੱਧ ਤੋਂ ਵੱਧ ਦਾਨ ਦਿੱਤਾ ਜਾਂਦਾ ਜੀ।
ਸੋ ਇਸ ਸਾਲਾਨਾ ਭੰਡਾਰੇ ਦੌਰਾਨ ਜਿਹੜਾ ਦਰਸ਼ਕਾਂ ਦੇ ਮਨੋਰੰਜਨ ਦੇ ਲਈ ਜਿਹੜਾ ਖੁੱਲ੍ਹਾ ਅਖਾੜਾ ਅ, ਵੀ ਪ੍ਰਬੰਧਕਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਕਿਹੜੇ ਕਲਾਕਾਰ ਨੇ ਜਾਂ ਅ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ, ਅ, ਸਿੱਧੂ ਸਾਹਿਬ ਤੋਂ ਜਾਣਦੇ। ਸਿੱਧੂ ਸਾਹਿਬ, ਕਿਹੜੇ ਅ, ਜਿਹੜੇ ਕਲਾਕਾਰ ਨੇ ਜਾਂ ਕੀ ਸਮਾਗਮ ਹੈ ਉਸ ਦਿਨ?
ਇਹ ਤਾਂ ਮਠਾੜੂ ਸਾਹਿਬ ਆਪਾਂ ਪਹਿਲਾਂ ਗੱਲ ਕੀਤੀ ਸੀ, ਜਿਵੇਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਹ ਮੌੜ ਤੋਂ ਆ ਬੰਦੇ, ਉਹਨਾਂ ਦੀ ਮਨੋਕਾਮਨਾ ਪੂਰੀ ਹੋਈ, ਦਾਤੇ ਨੇ ਕੋਈ ਉਹਨਾਂ ਨੂੰ ਬਖਸ਼ਿਸ਼ ਕੀਤੀਆਂ, ਉਹਨਾਂ ਨੇ ਹਰਜੀਤ ਸਿੱਧੂ ਦਾ ਅਖਾੜਾ ਇੱਥੇ ਲਾਇਆ ਹੈ। ਵੈਸੇ ਤਾਂ ਖੁੱਲ੍ਹਾ ਸੱਦਾ ਇੱਥੇ, ਤੇ ਉਹਨਾਂ ਦਾ ਅਖਾੜਾ ਇੱਕ ਵਜੇ ਤੋਂ ਸਟਾਰਟ ਹੋਊਗਾ। ਹਰਜੀਤ ਸਿੰਘ ਸਿੱਧੂ ਦਾ ਅਖਾੜਾ ਇੱਥੇ ਚੱਲਣਾ ਹੈ। ਹਾਂ, ਦੋ ਕਲਾਕਾਰ ਕਲਾਕਾਰ ਆ ਰਹੇ ਉਹ, ਉਹਨਾਂ ਦਾ ਅਖਾੜਾ ਚੱਲਣਾ। ਵੈਸੇ ਤਾਂ ਖੁੱਲ੍ਹਾ ਸੱਦਾ ਸਾਡਾ ਇੱਥੇ, ਬਾਕੀ ਛਬੀਲਾਂ ਦਾ ਕੋਈ ਅੰਤ ਨਹੀਂ ਜੀ, ਫਰੂਟ ਦਾ ਕੋਈ ਅੰਤ ਨਹੀਂ। ਇੱਥੇ ਦੇ ਦਸ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਜੀ ਇੱਥੇ।
ਜਿਹੜਾ ਜਿਹੜਾ ਗਾਇਨ ਗਾਉਣ ਦਾ ਅ, ਸਮਾਗਮ ਹੈ, ਉਹ ਕਿੰਨੇ ਵਜੇ ਤੋਂ ਸਟਾਰਟ ਹੋਊਗਾ ਤੇ ਉਹਦੇ 'ਚ ਕਿਸੇ ਖਾਸ ਕਲਾਕਾਰ ਜਾਂ ਉਦੋਂ ਪਹਿਲਾਂ ਜਿਹੜੇ ਸਮਾਗਮ ਚੱਲਣਾ ਜੀ?
ਇਹ ਉਦੋਂ ਪਹਿਲਾਂ ਜੀ ਦਸ ਵਜੇ ਤੋਂ ਸਟਾਰਟ ਕਰ ਦੇਣਾ ਸੀ ਉਹਨਾਂ ਦਾ, ਇੱਕ ਵਜੇ ਜਾਂ ਦਸ ਵਜੇ ਤੱਕ ਜਿਹੜਾ ਖੁੱਲ੍ਹਾ ਸੱਦਾ ਹੈ, ਸਾਜੀ ਸਾਡੇ ਹੀ ਹੋਣਗੇ ਤੇ ਉਹ ਖੁੱਲ੍ਹਾ ਸੱਦਾ ਉਹਨਾਂ ਨੂੰ, ਜਿਹੜੇ ਕੋਈ ਹੈਗੇ ਆ ਚਾਹਵਾਨ, ਸਾਊਂਡ ਸਾਡਾ ਹੀ ਹੈ, ਜਿਹੜੇ ਚਾਹਵਾਨ ਉਹਨਾਂ ਨੂੰ ਅਸੀਂ ਪ੍ਰੋਗਰਾਮ ਪਹਿਲਾਂ ਮੌਕਾ ਦੇ ਦਿਆਂਗੇ। ਇੱਕ ਵਜੇ ਤੋਂ ਬਾਅਦ ਉਹਨਾਂ ਨੇ ਸ਼ੁਰੂ ਕਰਨਾ ਅਖਾੜਾ ਆਪਦਾ।
ਬਾਕੀ ਸੰਗਤਾਂ ਨੂੰ ਬੇਨਤੀ ਹੈ ਜੀ,
ਸੋ ਹਾਂ, ਇੱਕ ਹੋਰ ਜਿਹੜੀ ਜਾਣਕਾਰੀ ਅ, ਕੋਈ ਖਾਸ ਦੇਣੀ ਚਾਹੁੰਦੇ ਨੇ ਬਾਈ ਜੀ ਗੱਲ ਕ-
ਬਾਕੀ ਸੰਗਤਾਂ ਨੂੰ ਬੇਨਤੀ ਹੈ ਜੀ, ਇੱਥੇ ਹੁਣ ਸੇਵਾ ਸ਼ੁਰੂ ਹੋ ਗਈ ਹੈ ਤੇ ਸੇਵਾਦਾਰ ਵੱਧ ਤੋਂ ਵੱਧ ਸਹਿਯੋਗ ਦੇਣ, ਕਿਉਂ ਜੇ ਜਿੰਨਾ ਵੀ ਵੱਡਾ ਪ੍ਰੋਗਰਾਮ ਉਨੇ ਸੇਵਾਦਾਰ ਜ਼ਿਆਦਾ ਚਾਹੀਦੇ ਜੀ ਸਾਨੂੰ। ਇਸ ਕਰਕੇ ਬੇਨਤੀ ਹੈ ਇਹ ਕਿ ਸੇਵਾਦਾਰ ਵੱਧ ਤੋਂ ਵੱਧ ਪਹੁੰਚੋ।
ਬਹੁਤ ਬਹੁਤ ਮਿਹਰਬਾਨੀ। ਸੋ ਸੋਲਾਂ ਸਤੰਬਰ ਅ, ਦਿਨ ਸੋਮਵਾਰ ਨੂੰ ਸੰਗਤਾਂ ਨੇ ਇੱਥੇ ਅ, ਦਰਸ਼ਨ ਮੇਲੇ ਕਰਨ ਲਈ ਪਹੁੰਚਣਾ ਹੈ। ਧੰਨਵਾਦ ਜੀ, ਮਿਹਰਬਾਨੀ।